ਅੱਜ ਮੀਂਹ ਜਿਹੜਾ ਸਵੇਰੇ ਪਿਆ ਹਨਾ, ਢਾਈ ਤਿੰਨ ਕੁ ਵਜੇ ਸ਼ੁਰੂ ਹੁੰਦਾ, ਤਕਰੀਬਨ ਸੱਤ ਵਜੇ ਤੱਕ ਪਈ ਗਿਆ। ਤੇ ਆਹ ਡੁੱਬੇ ਝੋਨੇ ਦੇਖ ਲਓ ਲੋਕਾਂ ਦੇ।
ਇਹ ਸੱਤ ਫੁੱਟ।
ਆ ਆ ਬਹੁਤ ਛੇ ਸੱਤ ਫੁੱਟ ਡੂੰਘਾ ਆ ਖੇਤ ਆ। ਇੱਥੇ ਝੋਨਾ ਲੱਗਾ ਸੀ, ਇਹ ਵਿਚਾਰਿਆਂ ਨੇ ਦੂਜੀ ਕਿ ਤੀਜੀ ਵਾਰੀ ਇੱਥੇ ਝੋਨਾ ਲਾਇਆ ਸੀ ਹਨਾ। ਆ ਬਿੱਲੀ ਰੌਲਾ ਪਾਉਣ ਲੱਗ ਗਈ ਸਾਨੂੰ ਦੇਖ ਕੇ, ਸੋ ਇਹਨੂੰ ਵਿਚਾਰੀ ਨੂੰ ਵੀ ਚਲੋ ਕੁਛ ਖਾਣ ਨੂੰ ਦੇਣਾ ਚਾਹੀਦਾ ਸੀ। ਇੱਕ ਆ ਪਿੰਡ ਮੁੱਦਾ ਆ, ਇਹ ਇੱਕ ਖੂਹ ਦੀ ਜਾਣੀ ਪੈੜ ਆ। ਲਓ ਰਾਹ ਸਾਰਾ ਰੋੜ ਦਿੱਤਾ ਉਹਨੇ, ਹੁਣੇ ਦੁਬਾਰਾ ਬਣਾਉਣਾ ਪਊਗਾ। ਨਿਆਣੇ ਲੱਗੇ ਹੋਏ ਆ ਮੱਛੀ ਫੜਨ। ਉਹ ਆਈ ਕੋਈ ਮੱਛੀ ਹੱਥ? ਹਜੇ ਨਹੀਂ ਕੋਈ ਆਈ ਮੱਛੀ ਹੱਥ ਇਹਨਾਂ ਦੇ। ਅੱਜ ਮੀਂਹ ਜਿਹੜਾ ਸਵੇਰੇ ਪਿਆ ਹਨਾ, ਢਾਈ ਤਿੰਨ ਕੁ ਵਜੇ ਸ਼ੁਰੂ ਹੁੰਦਾ, ਤਕਰੀਬਨ ਸੱਤ ਵਜੇ ਤੱਕ ਪਈ ਗਿਆ। ਪਰ ਤਿੰਨ ਕੁ ਘੰਟੇ ਦਾ ਮੀਂਹ ਦਾ ਉਹ ਸੀ ਵੀ ਜਿਹੜਾ ਪਿੰਡ ਵਾਲੇ ਕਹਿੰਦੇ ਵੀ ਦੇਖਿਆ ਕਦੇ ਨਹੀਂ ਜ਼ਿੰਦਗੀ 'ਚ। ਆਹ ਦਿਖਾਈ ਯਾਰ ਇੱਧਰੋਂ, ਓਏ ਹੋਏ ਹੋਏ, ਖੱਤਿਆਂ ਵਿੱਚੋਂ ਬਾਹਰ ਆ ਰਿਹਾ ਪਾਣੀ ਤੇ ਝੋਨੇ ਡੁੱਬ ਗਏ।
ਹੂੰ।
ਮੈਂ ਤਾਂ ਬੋਪਾ ਰਾਮਾਂ ਦਾ ਰੌਂਡ ਲਾ ਰਿਹਾ ਅੱਜ ਸਾਡੇ ਪਿੰਡ ਦਾ, ਵੀ ਸਾਡੇ ਪਿੰਡ ਦਾ ਇਸ ਤਿੰਨ ਮਹੀਨੇ ਦੇ ਤਿੰਨ ਘੰਟੇ ਦੇ ਮੀਂਹ ਨੇ ਕੀ ਬਣਾਇਆ, ਤਾਂ ਉਹ ਵਿਚਾਰੇ ਜਿਹੜੇ ਹੜ੍ਹਾਂ 'ਚ ਬੈਠੇ ਆ ਉਹਨਾਂ ਦਾ ਕੀ ਹਾਲ ਹੋਊਗਾ। ਇਹ ਸਕੂਲ ਵੀ ਦੇਖੀ ਆਈਏ ਮਾੜਾ ਜਿਹਾ। ਨਿਆਣੇ ਮੀਂਹ ਨੇ ਨਾ ਆਲਾ ਦੁਆਲਾ ਝੰਬ ਕੇ ਰੱਖਤਾ ਤੇ ਆ ਬਿੱਲੀ ਰੌਲਾ ਪਾਉਣ ਲੱਗ ਗਈ ਸਾਨੂੰ ਦੇਖ ਕੇ। ਸੋ ਇਹਨੂੰ ਵਿਚਾਰੀ ਨੂੰ ਵੀ ਚਲੋ ਕੁਛ ਖਾਣ ਨੂੰ ਦੇਣਾ ਚਾਹੀਦਾ ਸੀ। ਸਕੂਲ ਦੇਖਣ ਆਏ ਸੀ ਵੀ ਕੋਈ ਪ੍ਰੋਬਲਮ ਤਾਂ ਨਹੀਂ ਗੀ, ਠੀਕ ਹੈ, ਸੁੱਖ ਸਾਂਦ ਹੈ ਇੱਥੇ ਤਾਂ ਸਾਰੇ ਪਾਸੇ ਹਾਂ, ਕੁਛ ਨਹੀਂ ਖਰਾਬਾ ਵਗੈਰਾ ਹੋਇਆ, ਚਲੋ ਬਚਾਅ ਆ। ਤੇ ਬਾਹਰ ਦੇਖਦੇ ਆ ਗਰਾਊਂਡ 'ਚ ਕੀ ਹਾਲ ਆ, ਉੱਧਰ ਵੀ ਇੱਕ ਨਿਗਾਹ ਮਾਰ ਲੈਂਦੇ ਆ। ਪਰ ਤਕਰੀਬਨ ਇੱਥੇ ਜਿਹੜਾ ਵਾਲੀਬਾਲ ਗਰਾਊਂਡ ਹੈ ਇਹ 'ਚ ਤਾਂ ਪਾਣੀ ਬਹੁਤ ਜ਼ਿਆਦਾ ਆ। ਅੱਗੇ ਪਾਣੀ ਬਹੁਤ ਜ਼ਿਆਦਾ ਸੀ, ਹੁਣ ਜੀਰ ਗਿਆ ਆ। ਸਵੇਰੇ ਸੱਤ ਅੱਠ ਵਜੇ ਜਦੋਂ ਦੇਖਿਆ ਸੀ ਤਾਂ ਪਾਣੀ ਜ਼ਿਆਦਾ ਸੀ। ਉਦੋਂ ਐਕਚੁਅਲੀ ਅਸੀਂ ਖੁਦ ਇੱਕ ਪਾਣੀ ਕੱਢ ਰਹੇ ਸੀ ਕਿਤੋਂ, ਤਾਂ ਕਿਸੇ ਦੇ ਘਰ 'ਚ ਪਾਣੀ ਆ ਗਿਆ ਸੀ, ਇਸ ਕਰਕੇ ਇੱਧਰ ਆ ਨਹੀਂ ਹੋਏ। ਤਾਂ ਜਿਸ ਤਰ੍ਹਾਂ ਆਹ ਚਮਕਦਾ ਪਿਆ ਇੱਥੋਂ ਗਰਾਊਂਡ, ਇੱਦਾਂ ਆਪਣੀ ਆਹ ਗਰਾਊਂਡ ਚਮਕਦੀ ਪਈ ਸੀ। ਮੈਂ ਉੱਪਰ ਘਰੋਂ ਦੇਖਿਆ ਸੀ ਤਾਂ ਬਹੁਤ ਜ਼ਿਆਦਾ ਪਾਣੀ ਸੀ, ਪਰ ਆਪਣੀ ਰੇਤਲੀ ਜ਼ਮੀਨ ਹੋਣ ਕਰਕੇ ਇੱਥੇ ਪਾਣੀ ਜ਼ੀ ਜੀਰ ਜਾਂਦਾ, ਜਿੱਦਾਂ ਗਰਾਊਂਡ ਦੇ ਵਿੱਚ ਇਹ ਪੀ ਲੈਂਦੀ ਆ। ਤਾਂ ਊਂ ਜਿੱਦਾਂ ਬਾਹਰ ਜੇ ਦੇਖੋਗੇ ਤਾਂ ਹਾਲਤ ਜਿੱਦਾਂ ਮਾੜੀ ਆ, ਝੋਨੇ ਝਾਨੇ ਬਹੁਤ ਭਰ ਗਏ ਆ ਤੇ ਉਧਰੋਂ ਪਾਣੀ ਉਹ ਵਾਲੀ ਸਾਈਡ ਤੋਂ ਆਈ ਜਾ ਰਿਹਾ ਆ ਚੜ੍ਹਦੇ ਵਾਲੇ ਪਾਸਿਓਂ। ਆ ਪੈੜਾਂ ਖੂਹਾਂ ਦੀਆਂ ਜਾਂ ਰਾਹਾਂ ਦੀਆਂ, ਹਾਂ ਬਿਲਕੁਲ ਪੈੜਾਂ ਦਾ ਬਹੁਤ ਮਾੜਾ ਹਾਲ ਆ।
ਬਾਹਰ ਬਾਹਰਲੇ ਖੇਤ ਚੋਂ ਬਾਹਰ ਵਗਦਾ ਪਾਣੀ।
ਆ ਖੱਤਿਆਂ ਵਿੱਚ ਛੱਡੋ, ਆ ਆੜਾਂ ਦਾ ਆ ਹਾਲ ਆ, ਆੜ ਆ ਹੈਂ ਜਿੱਥੇ ਪਾਣੀ ਇੰਨਾ ਖੜਾ ਆ। ਤੇ ਆ ਡੁੱਬੇ ਝੋਨੇ ਦੇਖ ਲਓ ਲੋਕਾਂ ਦੇ, ਜਿੰਨੀ ਜ਼ਿਆਦਾ ਬਾਰਿਸ਼ ਹੋਈ ਆ, ਕਿਆ ਮੈਨੂੰ ਲੱਗਦਾ ਵੀ ਡੂੰਘਾ ਆ ਨਾ ਕਾਫੀ ਖੇਤ ਇਹ ਹਨਾ, ਤੇ ਇਹਦੇ ਵਿੱਚੋਂ ਪਾਣੀ ਫਲੋ ਕਰ ਰਿਹਾ ਉੱਥੋਂ, ਕਿਉਂਕਿ ਉੱਧਰੋਂ ਵਾਧੂ ਪਾਣੀ ਇੱਧਰ ਨੂੰ ਨਿਕਲ ਰਿਹਾ, ਚੜ੍ਹਦੇ ਵਾਲੇ ਪਾਸਿਓਂ ਲਹਿੰਦੇ ਵਾਲੇ ਪਾਸੇ ਨੂੰ ਜਾਂਦਾ ਨਾ, ਇੱਥੋਂ ਪਾਣੀ ਨਿਕਲ ਰਿਹਾ ਆ, ਜਾਣੀ
ਬਹੁਤ ਡੂੰਘਾ ਆ ਖੇਤ ਇਹ। ਹੂੰ। ਹੂੰ। ਇੱਧਰ ਵੀ ਇਦਾਂ ਹੀ।
ਤੇ ਸਕੂਲ ਨੂੰ ਆਉਣ ਵਾਲੇ ਦੋਨੇ ਰਾਹ ਜਿਹੜੇ ਆ ਉਹ ਭਰੇ ਪਏ ਆ। ਆ ਸੜਕ ਤਕਰੀਬਨ ਫੁੱਟ ਤੋਂ ਉੱਤੇ ਪਾਣੀ ਲਗਭਗ ਹੈਗਾ ਆ ਇੱਥੇ, ਇੱਥੋਂ ਕੁ ਘੱਟ ਆ ਪਰ ਇੱਥੋਂ ਫਲੋ ਜਾਂਦਾ ਆ। ਦੇ ਐ ਨੂੰ ਜਾ ਰਿਹਾ, ਇੱਧਰ ਨੂੰ ਜਾ ਰਿਹਾ ਜੀ ਫਲੋ। ਤੇ ਝੋਨੇ ਨਿਸਰੇ ਹੋਏ, ਮੁੰਜਰਾਂ ਤਕਰੀਬਨ ਬਣੀਆਂ ਹੋਈਆਂ। ਤਾਂ ਮੀਂਹ ਇੰਨਾ ਜ਼ਿਆਦਾ ਤਾਂ ਹਜੇ ਕਹਿ ਰਹੇ ਆ ਵੀ ਦੋ ਤਿੰਨ ਦਿਨ ਮੀਂਹ ਚਾਂਸ ਆ। ਫਿਰ ਵੀ ਰੱਬ ਤੋਂ ਸੁੱਖ ਮੰਗੀਏ ਕਿ ਯਾਰ ਹੁਣ ਖਰਾਬਾ ਨਾ ਰੱਬ ਕਰੇ, ਜਿੱਧਰ ਬਚਾਅ ਹੈਗਾ ਆ ਉਧਰ ਬਚਾਅ ਰਵੇ। ਤੇ ਆਹ ਜਿਹੜਾ ਰਾਹ ਆ ਗਹੀਰਾਂ ਤੋਂ ਸ਼ੰਕਰ ਰੋਡ ਇਹਨੂੰ ਕਹਿੰਦੇ ਆ, ਇਹ ਉਹ ਰੋਡ ਆ ਤੇ ਪਿੰਡ ਦੇ ਵਿੱਚ ਦੀ ਲੰਘਦਾ ਸਾਡਾ ਰੋਡ ਆ। ਸਾਡੀ ਫਿਰਨੀ ਵੀ ਇੱਕ ਤਰ੍ਹਾਂ ਇਹ ਪਿੰਡ ਦੀ। ਤਾਂ ਹਾਲਤ ਇਹਦੀ ਆਹ ਆ ਵੀ ਇੱਥੇ ਪਾਣੀ ਬਹੁਤ ਜ਼ਿਆਦਾ ਖੜਦਾ। ਹੁਣ ਭਾਵੇਂ ਚਾਰ ਦਿਨ ਧੁੱਪ ਲੱਗ ਜਾਏ, ਆ ਪਾਣੀ ਨਹੀਂ ਜਾਣਾ ਕਿਤੇ, ਕਿਉਂਕਿ ਨਿਕਾਸੀ ਕਿਤੇ ਨਹੀਂ, ਕੋਈ ਸਿਸਟਮ ਹੈ ਨਹੀਂਗਾ। ਡਰੇਨ ਦਾ ਸਿਸਟਮ ਕਿੱਥੇ ਆ ਬਣਾਉਂਦੀਆਂ ਸਰਕਾਰਾਂ, ਹਨਾ, ਕੋਈ ਰੱਖਿਆ ਹੀ ਕੁਛ ਨਹੀਂਗਾ। ਤੇ ਲੋਕਾਂ ਦੇ ਘਰਾਂ 'ਚੋਂ ਪਾਣੀ ਸਿੱਧਾ ਰਾਹ ਤੇ। ਤੇ ਉਤੋਂ ਆਹ ਤੁਹਾਨੂੰ ਚੀਜ਼ ਦਿਖਾਲਣ ਵਾਲੀ ਆ, ਆਹ ਜਿਹੜੀ ਚੀਜ਼ ਆ, ਆਹ ਆ ਬਹੁਤ ਛੇ ਸੱਤ ਫੁੱਟ ਡੂੰਘਾ ਆ ਖੇਤ ਆ ਛੋਟਾ, ਤਕਰੀਬਨ ਛੇ ਤੋਂ ਸੱਤ ਫੁੱਟ ਡੂੰਘੀ ਆ ਇਹ। ਤੁਸੀਂ ਦੇਖ ਲਓ ਵੀ ਕਿੰਨੀ ਬਾਰਿਸ਼ ਹੋਈ ਆ। ਤੇ ਇਹ ਇਹ ਜਿੱਥੇ ਇੱਥੇ ਝੋਨਾ ਲੱਗਾ ਸੀ, ਇਹ ਵਿਚਾਰਿਆਂ ਨੇ ਦੂਜੀ ਕਿ ਤੀਜੀ ਵਾਰੀ ਇੱਥੇ ਝੋਨਾ ਲਾਇਆ ਸੀ, ਹਨਾ। ਤੇ ਦੇਖੋ ਉਹਨਾਂ ਦਾ ਕਿੰਨਾ ਨੁਕਸਾਨ ਹੋ ਚੁੱਕਾ ਆ। ਇਹ ਉੱਤੋਂ ਆ ਜਿਹੜੀਆਂ ਆਲੇ ਦੁਆਲੇ ਦੀਆਂ, ਜਿੱਦਾਂ ਹੁਣ ਉਹ ਜਿਹੜੀ ਬੀਹੀ ਆ, ਆ ਗਲੀ ਆ, ਇਹ ਗਲੀ ਉੱਥੋਂ ਮੋਹਰਿਓਂ ਵਹਿ ਗਈ ਆ ਤੇ ਇਹ ਬਹੁਤ ਦਿੱਕਤ ਆ। ਤੇ ਇਧਰੋਂ ਰਾਹ ਨੂੰ ਵੀ ਆ ਸਕਦੀ ਆ, ਠੀਕ ਆ ਜੀ। ਮੇਨ ਰੋਡ ਜਿਹੜਾ ਇਹ ਗਹੀਰਾਂ ਤੋਂ ਆਉਂਦਾ, ਘਰ ਵਾਲਿਆਂ ਨੂੰ ਵੀ ਦਿੱਕਤ ਆ ਸਕਦੀ ਆ। ਤਾਂ ਤੁਸੀਂ ਦੇਖ ਲਓ ਵੀ ਸਾਡੇ ਪਿੰਡ ਦੇ ਵਿੱਚ ਪਾਣੀ ਦੀ ਨਿਕਾਸੀ ਦੀ ਸਮੱਸਿਆ ਜਿਹੜੀ ਆ ਆਪਣੇ ਬਣੀ ਹੋਈ ਆ ਤਕਰੀਬਨ, ਹੈ ਵੀ ਅਸੀਂ ਪਾਣੀ ਨੂੰ ਨਹੀਂ ਸੰਭਾਲਦੇ। ਜੇ ਕਿਤੇ ਆਪਾਂ ਇਹੀ ਪਾਣੀ ਸਾਂਭਣ ਦਾ ਯਤਨ ਕਰੀਏ, ਜੇ ਆਪਾਂ ਕੋਈ ਇੱਦਾਂ ਦਾ ਪ੍ਰੋਗਰਾਮ ਬਣਾਈਏ ਵੀ ਇਹ ਪਾਣੀ ਸਾਂਭ ਲਏ ਜਾਣ, ਤਾਂ ਦੇਖੋ ਕਿੰਨਾ ਇਹਨੂੰ ਪਾਣੀ ਨੂੰ ਸਾਫ਼ ਕਰਕੇ ਆਪਾਂ ਵਰਤ ਸਕਦੇ ਹਾਂ, ਖੇਤੀ ਲਈ ਵਰਤ ਸਕਦੇ ਹਾਂ, ਘਰਾਂ 'ਚ ਸਫਾਈ ਲਈ ਵਰਤ ਸਕਦੇ ਹਾਂ। ਅਤੇ ਬਹੁਤ ਸਾਰੇ ਪਿੰਡਾਂ 'ਚ ਇੱਦਾਂ ਦੇ ਪਲਾਂਟ ਲੱਗੇ ਆ। ਲੋਕਾਂ ਦੇ ਖੂਹਾਂ ਨੂੰ ਜਾਂਦੇ ਰਾਹਾਂ ਦਾ ਹੀ ਮਾੜਾ ਹਾਲ ਆ। ਚੱਕ ਤਾਂ ਚਿਰਾਂ ਬਾਅਦ ਹੀ ਇਦਾਂ ਦੇ ਮੀਂਹ ਮੈਂ ਕਿਹਾ ਦੇਖੇ ਆ। ਆਹ ਗਹੀਰਾ ਨਗਰ ਆ ਤੇ ਗਹੀਰਾ ਨਗਰ ਦਾ ਜਿੱਥੋਂ ਪੁਲ ਚੱਕ ਕੇ ਬਾਈਪਾਸ ਕੱਢਿਆ ਹੋਇਆ ਗਹੀਰਾ ਤੋਂ ਬਾਹਰ ਬਾਹਰ ਦੀ, ਇਹ ਉਹਦਾ। ਤੇ ਨਾਲ ਇਹ ਵੀ ਆ ਵੀ ਬੇਈ ਦੇਖਦੇ ਆ ਆਪਾਂ, ਬੇਈ ਕਿੱਦਾਂ ਆ ਸਿਸਟਮ, ਜਸਟ ਬੇਈ ਦੇਖ ਲਈਏ, ਕਿਉਂਕਿ ਆਪਾਂ ਨੂੰ ਤਾਂ ਜਦ ਜੇ ਕਿਤੇ ਮਾਰ ਪੈਣੀ ਤੇ ਫਿਰ ਬੇਈ ਦੀ ਹੀ ਪੈਣੀ ਆ, ਫਿਰ ਮਾੜੀ ਜਿਹੀ ਦੇਖ ਲੈਣੀ ਚਾਹੀਦੀ ਆ।
ਆਇਆ ਵੇਈਂ ਦਾ ਸਾਡਾ ਇਲਾਕਾ ਤੇ ਉਹ ਸਾਹਮਣੇ ਦਿਸਦਾ ਉਹ ਖੂਹ ਦਿਖਾਈ ਯਾਰ, ਆਪਾਂ ਦਿਖਾ ਲਿਆ ਹੋਇਆ ਵੈਸੇ ਉਹ ਖੂਹ ਕਿਸੇ ਟਾਈਮ ਤੇ ਦਿਖਾ ਲਈ ਦਿਖਾ ਲਈ। ਇਹ ਬਿਫੋਰ ਪਾਰਟੀਸ਼ਨ ਦਾ ਬਣਿਆ ਹੋਇਆ ਖੂਹ ਆ। ਇਹ ਸਾਰੀ ਬਿਲਡਿੰਗ ਜਿਹੜੀ ਆਹ ਜਿਹੜੀ ਲਾਲ ਜੀ ਤੁਸੀਂ ਦੇਖਦੇ ਆ, ਇਹ ਵੰਡ ਤੋਂ ਪਹਿਲਾਂ ਦੀ ਆ। ਵੇਈਂ ਫੁੱਲ ਫਲੋ 'ਚ ਜਾ ਰਹੀ ਤੇ ਸਾਰੀਆਂ ਉਹ ਝੁੱਗੀਆਂ ਡੋਬੀਆਂ ਹੋਈਆਂ ਆ ਉਹਨੇ। ਤੇ ਆਹ ਜਿਹੜਾ ਪਾਣੀ ਆ ਰਿਹਾ ਇਹ ਐਕਚੁਅਲ ਦੇ ਵਿੱਚ ਮੀਂਹ ਦਾ ਪਾਣੀ ਆ ਜਿੰਨਾ ਸੀਗਾ ਇਹ ਕਰੀ। ਹਾਂ, ਇਹ ਮੀਂਹ ਦਾ ਪਾਣੀ ਸੀਗਾ, ਜਿੰਨਾ ਮੀਂਹ ਪਿਆ ਆ ਨਾ ਤਿੰਨ ਚਾਰ ਘੰਟਿਆਂ, ਤੁਸੀਂ ਦੇਖ ਲਓ ਹਜੇ ਤੱਕ ਇਧਰੋਂ ਪਾਣੀ ਆਈ ਜਾ ਰਿਹਾ। ਆਹ ਪਿੰਡ ਮੁੱਦਾ ਆ, ਮੁੰਦ ਬੋਲ ਦਿੰਦੇ ਵੈਸੇ ਕਾਗਜ਼ਾਂ 'ਚ ਨਾਮ ਮੁੰਦ ਆ, ਮੁੱਦਾ ਬੋਲ ਦਿੰਦੇ ਆ ਅਸੀਂ, ਕਿਉਂਕਿ ਉੱਚਾ ਪਾਸਾ ਆ, ਆਹ ਨੀਵਾਂ ਆ। ਤੇ ਇੱਥੋਂ ਪਾਣੀ ਆਇਆ, ਅੱਗੇ ਦਿਖਾ ਲਈਏ ਮਾੜਾ। ਉਧਰੋਂ ਇੰਨਾ ਕੁ ਜ਼ਿਆਦਾ ਪਾਣੀ ਆ ਰਿਹਾ ਆ ਨਾ ਬਈ ਤੁਸੀਂ ਅੰਦਾਜ਼ਾ ਲਾ ਸਕਦੇ ਆ। ਵੈਸੇ ਇੱਥੇ ਤਿਲਕਣ ਵੀ ਆ ਯਾਰ, ਚਲੋ ਕੋਈ ਨਹੀਂ, ਜਿੰਨਾ ਕੁ ਲੰਘ ਹੁੰਦਾ ਲੰਘਦੇ ਆ ਆਪਾਂ। ਹੈ ਕਿ ਨਹੀਂ ਹੜ੍ਹ ਵਾਲੀ ਸਥਿਤੀ ਬਣੀ ਹੋਈ, ਇਹ ਇੱਕ ਮੀਂਹ ਦੇ ਨਾਲ ਬਣ ਗਈ। ਇੱਕ ਮੀਂਹ ਜਾਣੀ ਇਹਨਾਂ ਪਿੰਡਾਂ ਦੀਆਂ ਆਹ ਸਾਈਡ ਵਾਲੀਆਂ, ਆਹ ਜਲੰਧਰ ਰੋਡ ਆ, ਨਕੋਦਰ ਤੋਂ ਜਲੰਧਰ, ਆਹ ਸਾਈਡ ਨਕੋਦਰ ਆ ਤੇ ਇਹ ਜਲੰਧਰ ਨੂੰ ਇੱਧਰ ਨੂੰ ਜਾਂਦੀ ਆ ਰੋਡ। ਤਾਂ ਇੱਕ ਮੀਂਹ ਨੇ ਆਹ ਹਾਲਤ ਕਰ ਦਿੱਤੀ ਆ। ਤੇ ਦੇਖੋ ਆ ਇੱਥੋਂ ਜਿੰਨੀਆਂ ਕੁ ਕੋਈ ਨਾਲ ਲੱਗਦੀਆਂ ਜ਼ਮੀਨਾਂ ਨੇ ਵੇਈਂ ਦੇ, ਉਹ ਸਭ ਇੱਥੋਂ ਇੱਥੋਂ ਦਾ ਹੁਣ ਖਰਾਬ ਹੋ ਗਈ ਆ। ਫਸਲ ਜਿਹੜੀ ਕੋਈ ਹੋਈ ਬੀਜੀ ਮਾੜਾ ਮੋਟਾ ਮੈਨੂੰ ਲੱਗਦਾ ਉਹ ਵੀ ਹੋ ਗਿਆ ਹੋਣਾ ਖਰਾਬਾ ਇਹਨਾਂ ਦਾ। ਤੇ ਪਾਣੀ ਵਗਦਾ ਦਿਖਾ ਲਈਏ, ਆਹਾ ਦੇਖੋ। ਤੇ ਇਹ ਇੱਕ ਖੂਹ ਦੀ ਜਾਣੀ ਪੈੜ ਆ, ਜਿਹੜਾ ਮੈਂ ਉਹ ਕਹਿ ਰਿਹਾ ਨਾ ਲਾਲ ਬਿਲਡਿੰਗ ਜਿਹੜੀ ਖੂਹ ਨੂੰ ਜਾਂਦੀ, ਇਹ ਉਸ ਖੂਹ ਦੀ ਪੈੜ ਆ, ਉਹਦਾ ਰਾਹ ਆ। ਲਓ ਰਾਹ ਸਾਰਾ ਰੋੜ ਦਿੱਤਾ ਉਹਨੇ, ਉਹਨੇ ਦੁਬਾਰਾ ਬਣਾਉਣਾ ਪਊਗਾ। ਤਾਂ ਵੱਡੇ ਵੱਡੇ ਇਦਾਂ ਟੋਏ ਪਾਤੇ ਆ। ਤੇ ਇਹ ਕੋਈ ਜਿੱਦਾਂ ਬੇਈ ਇੱਧਰ ਨੂੰ ਇੰਨੀ ਚੜੀ ਹੋਈ ਆ ਇਹ ਬਹੁਤ ਜ਼ਿਆਦਾ, ਪਰ ਇੱਧਰ ਨੂੰ ਹਜੇ ਪਾਣੀ ਨਹੀਂ ਆਇਆ ਸੀਗਾ ਕਿ ਇੱਧਰ ਜ਼ਮੀਨਾਂ ਭਰ ਗਈਆਂ ਹੋਣ। ਪਰ ਆ ਮੀਂਹ ਦੀ ਮੈਂ ਤੁਹਾਨੂੰ ਹਾਲਤ ਦਿਖਾ ਰਿਹਾ ਵੀ ਮੀਂਹ ਨੇ ਤਾਂ ਹੁਣ ਇਹ ਸਾਰਾ ਪਾਣੀ ਜਿਹੜਾ ਨਾ ਉਧਰੋਂ ਆ ਰਿਹਾ ਆ ਖੇਤਾਂ ਵਿੱਚ, ਜਿਹੜੇ ਉੱਚੇ ਖੇਤ ਆ ਉਧਰੋਂ ਨੀਵੇਂ ਇੱਥੇ ਆ ਰਿਹਾ, ਇੱਥੋਂ ਸਾਰਾ ਜਿਹੜਾ ਆ ਉਹ ਖੇਤਾਂ ਚੋਂ ਵੀ ਉਹ ਦੇਖੋ, ਤੇ ਜਿੱਦਾਂ ਉਹਨਾਂ ਖੇਤਾਂ ਚੋਂ ਆ ਰਿਹਾ ਉਹ ਸਾਰਾ ਆ ਕੇ ਤੇ ਫਿਰ ਐਸ ਖੇਤ 'ਚ ਪੈ ਰਿਹਾ, ਇਸ ਖੇਤ ਤੋਂ ਸਿੱਧਾ ਜਾ ਕੇ ਫਿਰ ਅਗਲੇ 'ਚ ਜਾਂਦਾ ਹਨਾ। ਇਹ ਸਾਰਾ ਵੇਈਂ ਵੱਲ ਨੂੰ ਜਾਈ ਜਾਂਦਾ। ਤਾਂ ਵੇਈਂ ਨੂੰ ਹੁਣ ਮੈਨੂੰ ਲੱਗਦਾ ਆ ਵੀ ਵੇਈਂ ਵੀ ਕਿਹੜਾ ਨੀਵੀਂ ਆ, ਵੇਈਂ ਵੀ ਬਹੁਤ ਜ਼ਿਆਦਾ ਇਸ ਵੇਲੇ ਆ ਦੇਖੋ ਭਰੀ ਜਾ ਰਹੀ ਆ। ਅੱਗੇ ਨੂੰ ਉੱਥੋਂ ਕੁ ਮੈਂ ਦਿਖਾ ਦਿੰਦਾ ਜਿੰਨਾ ਕੁ ਜਾ ਹੁੰਦਾ, ਕਿਉਂਕਿ ਕਾਫੀ ਰਾਹ ਖਰਾਬ ਹੋ ਚੁੱਕਾ ਆ। ਤੇ ਜੇ ਉੱਪਰੋਂ ਦਿਖਾਈਏ ਤੁਹਾਨੂੰ ਤੇ ਆ ਇੱਥੇ ਤੱਕ ਵੇਈਂ ਦਾ ਪਾਣੀ ਆਇਆ ਹੋਇਆ, ਵੇਈਂ ਆ ਚੱਲ ਰਹੀ ਆ।
ਦੁਨੀਆ ਖੜ ਖੜ ਦੇਖ ਰਹੀ ਆ ਵੇਈਂ ਦਾ ਪਾਣੀ। ਥੱਲੇ ਜਾ ਨਹੀਂ ਸੀ ਹੋ ਰਿਹਾ, ਤਾਂ ਕਰਕੇ ਮੈਨੂੰ ਇਧਰੋਂ ਦੀ ਦਿਖਾਉਣਾ ਪੈ ਰਿਹਾ ਆ ਤੁਹਾਨੂੰ, ਤੇ ਮੈਂ ਜਿੱਥੇ ਕੁ ਤੱਕ ਵੀ ਦਿਖਾ ਸਕਦਾ ਦਿਖਾ ਦਿੰਦਾ ਵੀ ਦੇਖ ਲਓ। ਹੁਣ ਬੋਪਾ ਰਾਮੀਓ ਜਿਹੜੇ ਸੱਜਣ ਬਾਹਰ ਬੈਠੇ ਕਹਿੰਦੇ ਪਿੰਡ ਦਿਖਾ ਲਓ, ਉਹਨਾਂ ਨੂੰ ਵੀ ਦਿਖਾ ਦਈਏ ਯਾਰ। ਆ ਲਓ, ਬਣਦੀ ਕਿ ਨਹੀਂ ਗੱਲ? ਪੂਰੀ ਵੇਈਂ ਚੜ੍ਹੀ ਆ। ਹੁਣ ਮੈਨੂੰ ਨਹੀਂ ਪਤਾ ਤੁਸੀਂ ਕਦੇ ਇਦਾਂ ਵੇਈਂ ਚੜ੍ਹੀ ਦੇਖੀ ਆ ਕਿ ਨਹੀਂ ਦੇਖੀ। ਵੈਸੇ ਮੈਂ ਇਸ ਤੋਂ ਵੀ ਬੱਤਰ ਵੇਖੀ ਸੀ ਇੱਕ ਵਾਰ, ਅੱਠ 'ਚ ਬਹੁਤ ਜ਼ਿਆਦਾ ਚੜ੍ਹੀ ਸੀਗੀ ਵੇਈਂ, ਬਹੁਤ ਜ਼ਿਆਦਾ। ਉਸ ਵੇਈਂ ਨੇ ਉਦੋਂ ਵੀ ਬਹੁਤ ਨੁਕਸਾਨ ਕੀਤਾ ਸੀ। ਤੇ ਆ ਜਿੰਨੀਆਂ ਇਹ ਝੁੱਗੀਆਂ ਵਾਲੇ ਇੱਥੇ ਰਹਿੰਦੇ ਆ, ਤੇ ਇਹ ਸਾਰੇ ਦੇ ਸਾਰੇ ਉਦੋਂ ਵੀ ਡੁੱਬੇ ਹੋਏ ਸੀਗੇ ਤਕਰੀਬਨ। ਇਹਨਾਂ ਨੇ ਫਿਰ ਮੁੱਦਾਂ ਜਾ ਕੇ ਜਿੰਮ ਦੇ ਵਿੱਚ ਸ਼ਰਨ ਲਈ ਸੀ, ਮੁੱਦਾਂ ਵਾਲਿਆਂ ਨੇ ਇਹਨਾਂ ਨੂੰ ਸ਼ਰਨ ਦਿੱਤੀ ਸੀ। ਉੱਥੇ ਜਾ ਕੇ ਫਿਰ ਇਹਨਾਂ ਰਹੇ ਸੀਗੇ ਜਿੰਨਾ ਚਿਰ ਪਾਣੀ ਨਹੀਂ ਲੱਥਾ। ਨਾਲ ਨਾਲ ਦੇ ਜਿਹੜੇ ਜਿੰਨੇ ਕੁ ਵੀ ਖੇਤ ਨੇ ਉਹ ਤਕਰੀਬਨ ਖਰਾਬ ਤਾਂ ਕਰ ਹੀ ਦਿੱਤੇ ਹੋਣੇ ਆ। ਬਾਕੀ ਉਧਰਲੇ ਦੂਏ ਪਾਸਿਓਂ ਦੇਖ ਲੈਂਦੇ ਆ ਆਪਾਂ ਵੀ ਉਧਰੋਂ ਕੀ ਹਾਲਤ ਹੈ ਜਾਂ ਕਿੱਦਾਂ ਦੀ ਆ, ਉਹ ਵੀ ਦੇਖ ਲੈਂਦੇ ਆ। ਜਾਓ ਲੈ ਫਿਰ ਤੁਹਾਨੂੰ ਆ ਪੁਰਾਣਾ ਪੁਲ ਵੀ ਦਿਖਾ ਦਿੰਦੇ ਆ ਵੇਈਂ ਦਾ। ਵੇਈਂ ਬਿਨਾਂ ਸ਼ੱਕ ਚੜ੍ਹੀ ਆ, ਉਹ ਦੇਖੋ ਨਾਲ ਨਾਲ ਦੇ ਖੇਤ ਡੋਬਤੇ ਆ ਨੇ, ਪਰ ਆਹ ਪੁਰਾਣਾ ਪੁਲ ਆ, ਪੁਰਾਤਨ ਪੁਲ ਜਿਹੜਾ ਸੀ। ਇਹ ਪੁਲ ਆ ਨਾ ਜਦੋਂ ਦੋ ਹਜ਼ਾਰ ਅੱਠ ਚ ਪਾਣੀ ਆਇਆ, ਮੈਨੂੰ ਯਾਦ ਆ, ਤੇ ਉਸ ਸਾਲ ਆ ਜਿਹੜਾ ਨਾ ਪੁਲ ਸੀਗਾ ਇਹਨੂੰ ਟੱਚ ਕਰਦਾ ਸੀ ਪਾਣੀ, ਬਹੁਤ ਜ਼ਿਆਦਾ ਪਾਣੀ ਸੀਗਾ। ਤਾਂ ਹੈਰਾਨੀ ਆ ਵੀ ਹੁਣ ਉਸ ਤੋਂ ਬਾਅਦ ਚ ਹੁਣ ਮੈਂ ਦੇਖਿਆ ਵੀ ਕਾਫੀ ਪਾਣੀ ਆਇਆ ਹੋਇਆ, ਪਰ ਫਿਰ ਵੀ ਪਾਣੀ ਡਰਾ ਤਾਂ ਰਿਹਾ ਹੀ ਆ ਯਾਰ। ਹੈਂ ਤੇ ਉਹ ਨੌਜਵਾਨ ਵੀਰ ਕੋਈ ਫੋਟੋਆਂ ਲੱਗੇ ਆ ਖਿੱਚਣ ਪੁਰਾਣੇ ਪੁਲ ਤੇ ਖੜ ਕੇ। ਚਲੋ ਆਹ ਸੀਨ ਵੀ ਤੁਹਾਨੂੰ ਯਾਦ ਹੋਣਾ ਵੀ ਆਪਾਂ ਜਦੋਂ ਛੋਟੇ ਹੁੰਦੇ ਸੀ ਤੇ ਆਹ ਨਿਆਣੇ ਲੱਗੇ ਹੋਏ ਆ ਮੱਛੀ ਫੜਨ। ਪਤਾ ਹੈ ਜੀ ਕਿਸੇ ਨੂੰ? ਹੈਂ, ਮੱਛੀ ਫੜਨ ਦੀ ਕੋਸ਼ਿਸ਼ ਕਰ ਰਿਹਾ ਹਜੇ ਤੱਕ ਇਹਨਾਂ ਦੇ। ਉਹ ਆਈ ਕੋਈ ਮੱਛੀ ਹੱਥ? ਹਜੇ ਨਹੀਂ ਕੋਈ ਆਈ ਮੱਛੀ ਹੱਥ ਇਹਨਾਂ ਦੇ ਨਿਆਣਿਆਂ ਦੇ। ਹੈਂ, ਟਰਾਈ ਕਰ ਰਿਹਾ ਵੀ ਜੇ ਕੋਈ ਮੱਛੀ ਹੱਥ ਆ ਜਾਏ, ਲੱਗਦਾ ਆ ਵੀ ਫੜ ਲੈਣਗੇ। ਕਹਿੰਦੇ ਆ, ਕਹਿੰਦੇ ਅੱਗੇ ਅਖੇ ਗਾਂਹ ਨੰਗਲਾਂ ਮੱਛੀਆਂ ਵੱਡੀਆਂ। ਮੈਂ ਕਿਹਾ ਵੀ ਇੱਥੋਂ ਹੀ ਲੰਘ ਕੇ ਜਾਣੀਆਂ ਵੀਰੇ, ਜੇ ਇੱਥੋਂ ਨਹੀਂ ਤੁਹਾਡੇ ਹੱਥ ਆਈਆਂ ਤਾਂ ਉੱਥੇ ਕਿੱਥੋਂ ਆ ਜੂਗੀਆਂ। ਬਾਕੀ ਦੇਖਦੇ ਆ, ਸੋ ਕੋਸ਼ਿਸ਼ ਆ। ਲਓ ਜੀ, ਇਹ ਵੀ ਪੁਰਾਤਨ ਦ੍ਰਿਸ਼ ਆ ਜਿਹੜਾ ਹੁਣ ਨਹੀਂ ਮਿਲਦਾ ਦੇਖਣ ਨੂੰ ਹੈ। ਅੱਗੇ ਤੁਹਾਨੂੰ ਯਾਦ ਹੋਣਾ, ਵਿਦੇਸ਼ ਬੈਠੇ ਸਾਡੇ ਜਿਹੜੇ ਬੋਪਾ ਰਾਮੀਏ ਦੇਖ ਰਹੇ ਉਹਨਾਂ ਨੂੰ ਪਤਾ ਹੋਣਾ ਆ।
ਮੋਬਾਈਲ ਛੱਡ ਦੇਣ ਉਹੀ।
ਹੁਣ ਤੇ ਜਵਾਕ ਸਹੀ ਗੱਲ ਆ ਮੋਬਾਈਲ ਛੱਡ ਦੇਣ ਉਹ ਥੋੜਾ ਆ ਹੈ। ਤੇ ਆ ਆਪਾਂ ਇਹ ਕੰਮ ਜਿਹੜੇ ਕਰਦੇ ਰਹੇ ਆ ਉਹਨਾਂ ਨੂੰ ਪਤਾ ਹੋਊਗਾ ਵੀ ਇਸ ਤਰ੍ਹਾਂ ਵੀ ਹੁੰਦੀ ਸੀ ਹੈ। ਦੇਖ ਲਓ ਹੁਣ ਨਹੀਂ ਇਹ ਇਹ ਸੀਨ ਆਪਾਂ ਨੂੰ ਦਿਸਦਾ ਰਹੇਗਾ ਹੁਣ। ਇਹ ਬਹੁਤ ਘੱਟ ਮੀਂਹ ਇੰਨੇ ਜ਼ਿਆਦਾ ਤੇਜ਼ ਦੇਖੇ ਆ ਮੈਂ ਲਾਈਫ 'ਚ। ਇੱਕ ਮੀਂਹ ਨੇ ਬਹੁਤ ਜ਼ਿਆਦਾ ਲੋਕਾਂ ਨੂੰ ਤੰਗ ਕਰਤਾ ਵੀ ਔਖਾ ਕਰਤਾ।
ਤੇ ਤਕਰੀਬਨ ਹਜੇ ਵੀ ਅਸਮਾਨ 'ਚ ਤੁਸੀਂ ਬੱਦਲ ਦੇਖ ਲਓ, ਹਜੇ ਇੱਕ ਦੋ ਦਿਨ ਕਹਿੰਦੇ ਆ ਵੀ ਮੌਸਮ ਇੱਦਾਂ ਹੀ ਰਹੇਗਾ। ਚਲੋ ਪਹਿਲੀ ਗੱਲ ਤਾਂ ਇਹ ਕਿ ਆਪਾਂ ਸੁੱਖ ਮੰਗੀਏ ਸਭ ਦੀ, ਪਰਮਾਤਮਾ ਸੁੱਖ ਰੱਖੇ। ਦੂਸਰੀ ਗੱਲ ਇਹ ਕਿ ਸਤਰਕ ਰਹੋ, ਆਪਾਂ ਨੂੰ ਅਲਰਟ ਰਹਿਣ ਦੀ ਲੋੜ ਆ ਸਾਰਿਆਂ ਨੂੰ ਹੀ। ਜਿਹੜੇ ਵੀ ਦੋਸਤ ਵੀਡੀਓ ਦੇਖ ਰਹੇ ਆ ਜਾਂ ਦੇਖਣਗੇ, ਅਲਰਟ ਰਹੋ ਭਾਈ, ਕਿਉਂਕਿ ਅਗਰ ਮੌਸਮ ਵਿਗੜਦੇ ਆ ਇੱਦਾਂ ਦੇ, ਜੇ ਹਿਸਾਬ ਨਾਲ ਯਾਰ ਅੱਜ ਮੀਂਹ ਪਿਆ ਹਨਾ, ਜੇ ਕਿਤੇ ਇੱਦਾਂ ਦਾ ਮੀਂਹ ਇਹ ਪੈ ਗਿਆ ਤੇ ਉਹਨੇ ਬਹੁਤ ਜ਼ਿਆਦਾ ਕੰਮ ਖਰਾਬ ਕਰ ਦੇਣਾ। ਆਲਰੇਡੀ ਵਿਚਾਰੇ ਜਿੱਥੇ ਹੜ੍ਹ ਆਏ ਆ ਉਹ ਲੋਕ ਤਾਂ ਬਹੁਤ ਤੰਗ ਨੇ, ਪਰ ਇੱਕ ਇਹ ਹੈ ਕਿ ਲੱਗਦਾ ਇਹ ਆ ਵੀ ਇਹ ਆਖਰੀ ਝੁੱਟੀ ਜਿਹੜੀ ਬਹੁਤ ਜ਼ਿਆਦਾ ਭਾਰੇ ਮੀਂਹਾਂ ਦੀ ਆ, ਲੱਗਦਾ ਹੈ ਕਿ ਉਸ ਤੋਂ ਬਾਅਦ ਸ਼ਾਇਦ ਸੁੱਖ ਦਾ ਸਾਹ ਲੋਕਾਂ ਨੂੰ ਆ ਜਾਵੇ, ਕਿਉਂਕਿ ਪੰਜਾਬੀ ਮੀਂਹ ਦੇ ਆਦੀ ਨਹੀਂ ਹੈਗੇ ਨਾ। ਪੰਜਾਬੀ ਕਹਿੰਦੇ ਆ ਵੀ ਮੀਂਹ ਪੈ ਗਿਆ ਹਟ ਜਾਵੇ, ਵੀਹ ਮਿੰਟ, ਪੱਚੀ ਮਿੰਟ, ਤੀਹ ਮਿੰਟ, ਘੰਟਾ ਲਾ ਲਿਆ ਕੋਈ ਗੱਲ ਨਹੀਂ, ਲਾ ਕੇ ਹਟ ਜਾਵੇ, ਠੀਕ ਆ। ਪੰਜਾਬੀ ਇਸ ਤਰ੍ਹਾਂ ਝੜੀਆਂ ਦੇ ਆਦੀ ਨਹੀਂ ਹੁੰਦੇ। ਚਲੋ ਖੈਰ ਦੋਸਤੋ, ਧੰਨਵਾਦ ਤੁਹਾਡਾ ਜਿਹੜੇ ਵੀਡੀਓ ਦੇਖ ਰਹੇ ਸੀ। ਅਸੀਂ ਤਾਂ ਸਵੇਰ ਦੇ ਯਾਰ ਲੱਗੇ ਹੋਏ ਆ ਹਨਾ, ਇਸ ਤਰ੍ਹਾਂ ਕਦੇ ਆਪਾਂ ਵਲੌਗ ਜਿਹਾ ਬਣਾਉਂਦੇ ਤਾਂ ਨਹੀਂ ਗੇ ਪਿੰਡ ਦੇ, ਪਰ ਫਿਰ ਵੀ ਜਸਟ ਮੈਂ ਉੱਦਾਂ ਹੀ ਤੁਹਾਨੂੰ ਪੰਜ ਸੱਤ ਮਿੰਟ ਦਸਾਂ ਮਿੰਟਾਂ 'ਚ ਦਿਖਾ ਲਿਆ ਵੀ ਦੇਖ ਲਓ ਵੀ ਪਿੰਡ ਦਾ ਸਾਡੀ ਵੇਈਂ ਦਾ ਇੱਧਰੋਂ ਕੀ ਹਾਲਤ ਬਣੀ ਹੋਈ ਹੈ ਅਤੇ ਮੀਂਹ ਨੇ ਕਿੰਨਾ ਜ਼ਿਆਦਾ ਕੰਮ ਖਰਾਬ ਕੀਤਾ। ਧੰਨਵਾਦ ਜੀ, ਮਿਹਰਬਾਨੀ ਜਿਨ੍ਹਾਂ ਨੇ ਵੀਡੀਓ ਦੇਖੀ, ਸ਼ੁਕਰੀਆ। ਅਤੇ ਜਲਦੀ ਫਿਰ ਆਪਾਂ ਵੀਡੀਓ ਦੇ ਨਾਲ ਨਵੀਂ ਦੇ ਨਾਲ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।